ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ YouTube channel ਤੇ Facebook page ਤੇ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਵਿੱਚ ਹੋਣਗੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਗੌਂਸਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਤੇ ਜੇ ਮੈਂ ਗੱਲ ਕਰਾਂ, ਇਹ ਆਪ ਵੀ ਬਹੁਤ ਚੰਗੇ ਸੀਮਨ ਦੀ ਆ ਤੇ ਜਿਹੜਾ ਹੁਣ ਇਹਦੇ ਸੀਮਨ ਲੱਗਿਆ ਹੋਇਆ, ਉਹ ਵੀ ਪੂਰਾ ਟੌਪ ਦਾ ਲੱਗਿਆ ਹੋਇਆ। ਪੂਰੀ ਰਿਕਾਰਡ ਵਾਲੀ ਮੱਝ ਆ ਗਈ। ਜਿਹਨੇ ਵੀ ਬਰੀਡ ਪੈਦਾ ਕਰਨ ਨੂੰ ਮੱਝ ਲੈਣੀ ਆ ਨਾ, ਬਹੁਤ ਵਧੀਆ ਉਹਦੇ ਲਈ ਤੋਹਫਾ ਗਾ। ਤੇ ਬਾਈ ਦੇ ਘਰੋਂ ਸੇਲ ਆ ਗਈ ਇਹ। ਤੇ ਜਿਵੇਂ ਮੱਝਾਂ ਸਾਰੀਆਂ ਬਾਈ ਟੌਪ ਰਿਕਾਰਡ ਦੇ ਵਿੱਚ ਰੱਖਦਾ ਆ, ਨਾਲ ਦੀ ਮੱਝ ਖੜੀ ਆ ਜਿਵੇਂ, ਇਹ ਵੀ ਪੂਰੇ ਵਧੀਆ ਚੰਗੇ ਰਿਕਾਰਡ ਵਾਲੀ ਆ ਗਈ। ਤੇ ਉਧਰ ਪਰਲੇ ਪਾਸੇ ਕੱਟੀਆਂ ਖੜੀਆਂ ਨੇ, ਝੋਟੀਆਂ ਖੜੀਆਂ ਨੇ, ਉਹ ਵੀ ਚੰਗੇ ਰਿਕਾਰਡ ਵਾਲੀਆਂ ਨੇ। ਬਾਈ ਆਪ ਵੀ ਡਾਕਟਰ ਆ ਘਰੋਂ ਤੇ ਰਿਕਾਰਡ ਵੀ ਚੰਗੇ ਵਾਲੀਆਂ ਮੱਝਾਂ ਰੱਖਦਾ। ਉਹਨਾਂ ਵਿੱਚੋਂ ਜਿਹੜੇ ਪਰਲੇ ਪਾਸੇ ਤਿੰਨ ਖੜੀਆਂ ਨੇ, ਉਹਨਾਂ ਵਿੱਚੋਂ ਇੱਕ ਝੋਟੀ ਆ ਮੱਝ ਦੀ ਆ ਗਈ। ਬਾਕੀ ਡਿਟੇਲ ਆਪਾਂ ਫੁੱਲ ਬਾਈ ਤੋਂ ਲਵਾਂਗੇ। ਰੇਟ, ਦੁੱਧ, ਕਿੰਨਵਾਂ ਸੂਆ, ਕਿਹੜੇ ਸੀਮਨ ਦੀ ਆ, ਹੁਣ ਕਿਹੜਾ ਸੀਮਨ ਲੱਗਿਆ ਤੇ ਸਾਰੀ ਗੱਲਬਾਤ ਬਾਈ ਨਾਲ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਫੇਸਬੁੱਕ ਪੇਜ ਨੂੰ ਵੀ ਕਰ ਲਿਓ ਫੋਲੋ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਆ ਤੇ ਆਪਣਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਤੇ ਆਜੋ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ।
ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ।
ਆਪਣਾ ਨਾਮ ਦੱਸ ਦਿਓ ਜੀ।
ਨਾਮ ਡਾਕਟਰ ਗੁਰਵਿੰਦਰ ਸਿੰਘ ਤੇ ਪਿੰਡ ਗੌਂਸਪੁਰਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ। ਠੀਕ ਹੈ ਜੀ। ਤੇ ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆਂਗੇ, ਇਹਦੀ ਕੀ ਡਿਟੇਲ ਆ, ਕਿਹੜੇ ਸੂਏ ਸੂਣਾ ਇਹਨੇ?
ਹਾਂਜੀ, ਇਹ ਚੌਥੇ ਸੂਏ ਸੂਣਾ ਆ।
ਠੀਕ ਆ।
ਤੇ ਜੇ ਵੀ ਡਿਟੇਲ ਤੇ ਬਹੁਤ ਲੰਮੀ ਚੌੜੀ ਆ, ਪਰ ਆਪਾਂ ਸ਼ਾਰਟ ਸ਼ਬਦਾਂ 'ਚ ਦੱਸਾਂਗੇ।
ਠੀਕ ਆ। ਕਿਹੜੇ ਬੁੱਲ ਦੀ ਆਪ ਇਹ?
ਇਹ ਆ ਵੀ ਬੁੱਢੇ ਜੋਰ ਸਾਂ ਦੀ ਆ, ਜਿਹੜਾ ਹੁਣ ਕੱਲ੍ਹ ਪਿੱਛੇ, ਹਾਂ, ਇਹ ਜੋ ਪਿੱਛੇ ਮਰ ਗਿਆ ਜਿਹੜਾ ਆਪ ਉਸ ਦੀ ਹੈ।
ਕਰਮਵੀਰ ਬੰਨ ਦੀ, ਹਰਿਆਣੇ ਵਾਲਾ ਹਨਾ? ਠੀਕ ਆ, ਆਪ ਉਹਦੀ ਆ ਇਹ। ਠੀਕ ਆ, ਤੇ ਇਹ ਆਪਣੇ ਕੋਲੇ ਹੀ ਸੀਗੀ ਸ਼ੁਰੂ ਤੋਂ?
ਹਾਂ, ਇਹ ਆਪਣੇ ਘਰ ਦੇ ਜਨਮੇ ਦਾ।
ਠੀਕ ਆ।
ਬਾਕੀ ਆਪਣੇ ਘਰ ਜਿੰਨੇ ਵੀ ਜਾਨਵਰ ਖੜੇ ਆ, ਉਹ ਸਾਰੇ ਆਪਣੇ ਘਰ ਦੇ ਹੀ ਆ, ਆਪਾਂ ਮੁੱਲ ਕੋਈ ਨਹੀਂ ਲਿਆਏ, ਚੰਗੇ ਰਿਕਾਰਡ ਦੇ ਆ।
ਠੀਕ ਆ, ਸਾਰੇ ਘਰ ਦੇ ਹੀ ਆ ਨਾ, ਚੰਗੇ ਰਿਕਾਰਡ ਦੇ ਆ ਨਾ। ਠੀਕ ਆ, ਤੇ ਇਹਦੇ ਸੀਮਨ ਕਿਹੜਾ ਲੱਗਿਆ ਵਾ?
ਇਹਦੇ ਕੋਹਿਨੂਰ ਦਾ ਲੱਗਾ ਸੀ ਮੈਂ LDF ਦਾ।
ਲਕਸ਼ਮੀ ਡੇਅਰੀ ਵਾਲੇ ਦੇ ਕੋਹੇ ਨੂੰ ਦਾ ਸੀਮਨ ਲੱਗਿਆ ਵਾ।
ਹਾਂਜੀ,
ਠੀਕ ਆ, ਤੇ ਦਿਨ ਇਹਦੇ ਕਿੰਨੇ ਰਹਿੰਦੇ ਆ ਹੁਣ?
ਦਿਨ ਇਹਦੇ ਪੂਰੇ ਹੋ ਗਏ ਆ ਅੱਜ।
ਠੀਕ ਆ।
ਤੇ ਵੇਖੋ ਦਿਨ ਉੱਤੇ ਮਤਲਬ ਵੀ 4 ਦਿਨ ਦੀ, 5 ਦਿਨ ਦੀ ਹੈ, ਜਾਂ ਉਹ ਪਰਮਾਤਮਾ ਨੂੰ ਪਤਾ ਆ, ਪਰ ਦਿਨ ਇਹਦੇ ਪੂਰੇ ਹੋ ਗਏ ਅੱਜ।
ਠੀਕ, ਦਿਨ ਪੂਰੇ ਹੋ ਗਏ, ਜਾਣੀ ਉੱਤੇ ਲੈ ਜੂਗੀ ਹਨਾ ਹੁਣ?
ਯਾਨੀ ਕਿ ਜਿਵੇਂ ਅੱਜ 8/7/2025 ਆ, ਦਿਨ ਇਹਦੇ ਪੂਰੇ ਹੋ ਚੁੱਕੇ ਆ।
ਹੂੰ। ਠੀਕ ਆ, ਦਿਨ ਪੂਰੇ ਹੋ ਗਏ, ਮਤਲਬ ਉੱਤੇ ਲਿਜਾ ਸਕਦੀ ਆ ਹੁਣ।
ਹਾਂ, ਪੂਰੇ ਹੋ ਗਏ। ਹਾਂ ਜੀ, ਆਲਮੋਸਟ ਇਹ ਨਾ 300 ਮਤਲਬ ਪਹਿਲਾਂ ਸੂਈ ਆ ਇਹ, 300 ਕੱਟੀਆਂ ਆ।
ਹਾਂਜੀ। ਠੀਕ ਆ।
ਪਹਿਲਾਂ ਨਵਾਬ ਦੀ ਕੱਟੀ ਸੀ, ਦੂਜੇ ਸੂਏ ਸਿਕੰਦਰ ਦੀ ਸੀ ਤੇ ਉਸ ਤੋਂ ਮਗਰ ਲਾਜ ਦੀ ਸੀ ਤੇ ਕੋਹਿਨੂਰ ਤੋਂ ਉਹ ਗੱਭਣ ਹੈ।
ਠੀਕ ਆ। ਠੀਕ ਆ, ਜਿਹੜੀ ਨਵਾਬ ਵਾਲੀ ਸੀ ਉਹ ਆਪਾਂ ਸੇਲ ਕਰਤੀ ਹੈ ਨਾ?
ਹਾਂ, ਆਪਣੇ ਤੁਹਾਡੇ ਚੈਨਲ ਤੇ ਵੀਡੀਓ ਵੀ ਪਈ ਹੈ ਨਵਾਬ ਵਾਲੀ ਦੀ, ਤੇ ਉਹ ਵੀ ਆਪਾਂ ਚੰਗੇ ਪੈਸੇ ਸੀਮਨ ਕਰਤੀ ਸੀ, ਸੇਲ ਕਰਤੀ ਸੀ ਤਕਰੀਬਨ 2,05,000 ਦੀ।
ਠੀਕ ਆ। 2,05,000 ਦੀ ਉਹ ਸੇਲ ਹੋਈ ਸੀ ਹਨਾ?
ਜਿਵੇਂ ਪਵਿੱਤਰ ਹੋਣੀ ਆ ਨਾਲ ਵੀ ਬਾਈ ਫੌਜੀ ਆ, ਉਹ ਦਵਾ ਕੇ ਲਗਾਇਆ ਸੀ ਕੋਈ ਸੀ ਸੀਚੇ ਵਾਲੇ ਪਿੰਡੋਂ ਆਇਆ ਸੀ ਕੋਈ ਪਿੰਡ ਆ ਲੁਧਿਆਣੇ ਦੇ ਪਰਲੇ ਪਾਸੇ, ਇਸੇ ਵਾਲ ਇਸੇ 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 ਵਾਲ ਉਸ ਪਿੰਡ ਚ ਗਈ ਹੈ।
ਹਾਂ। ਠੀਕ ਆ, ਉਹ ਆਪ ਹੀ ਲੈ ਗਏ ਸੀ ਮਤਲਬ ਹਨਾ? ਠੀਕ ਆ, ਠੀਕ ਆ, ਉਹ ਆਪਦੇ ਫਿਰ ਉਹਨਾਂ ਦੇ ਬੁੱਲ ਦੀ ਕਰਕੇ ਫਿਰ ਉਹ ਆਪਦੇ ਲਗਾ ਵਾਲੀ ਲੈ ਗਏ ਹਨਾ?
ਆਹ ਲੋਕੋਂ ਵੀ ਉਹਨਾਂ ਦੇ ਨੇੜੇ ਉਹ ਸੰਸੀ ਵੱਲ ਲਿਆ ਸੀ ਉਹਦੀ, ਤੇ ਉਹਨਾਂ ਨੇ ਉਹ ਲੈ ਗਏ ਸੀ ਆਪਣੇ ਤੋਂ ਹੀ।
ਹੂੰ। ਠੀਕ ਹੈ।
ਤੇ ਉਹਨਾਂ ਥੱਲੇ ਉਹਨਾਂ ਕੋਲ ਜਾ ਕੇ ਦੁੱਧ ਤਕਰੀਬਨ 20 ਕਿਲੋ ਦੇ ਲਗਭਗ ਦਿੱਤਾ ਹੋਇਆ ਕਿ ਦੂਜੇ ਸੂਏ ਜਾ ਕੇ ਝੋਟੀ ਨੇ।
ਠੀਕ ਹੈ, ਯਾਨੀ ਆਪਾਂ ਪਤਾ ਕਰਿਆ ਸੀ ਹਨਾ?
ਇਹਦੀ ਆਪਦੀ ਮਾਂ ਦਾ ਦੂਜੇ ਸੂਏ 17 ਚ ਪਾਇਆ, ਉਹ 20 ਦੇ ਨੇੜੇ ਗਈ ਉਹ।
ਠੀਕ ਹੈ। ਅੱਛਾ, ਉਹ 20 ਦੇ ਨੇੜੇ ਗਈ ਆ।
ਹਾਂ, ਉਹਨਾਂ ਕੋਲ ਜਾ ਕੇ ਬਾਕੀ ਉਹਨਾਂ ਦੀ ਜ਼ਬਾਨੀ ਆਪਾਂ ਤਾਂ ਦੇਖਿਆ ਨਹੀਂਗਾ, ਉਹ ਉਹਨਾਂ ਦੀ ਕਹਿਣੀ ਆ।
ਠੀਕ ਹੈ। ਤੇ ਦੁੱਧ ਦੀ ਕੀ ਰਿਪੋਰਟ ਆ, ਕਿੰਨਾ ਦਿੱਤਾ ਇਹਨੇ ਪੀਕ ਤੇ?
ਆਪਣੇ ਕੋਲ ਪੀਕ ਤੇ ਜਿਵੇਂ ਮੰਨ ਲਓ ਤੁਹਾਡੇ ਚੈਨਲ ਤੇ ਲੈਬ ਚ ਹੋਈ ਪਈ ਆ, ਉਹ 17 ਕਿਲੋ ਦੇ ਦੂਜੇ ਸੂਏ ਦੀ ਚੋਈ ਕਰਵਾਈ ਆ, ਪਰ ਆਪਣੇ ਕੋਲ ਇਹਨੇ 20 ਕਿਲੋ ਤੋਂ ਉੱਪਰ ਵੀ ਇਹਨੇ ਆਪਣੇ ਕੋਲ ਮੂੰਹ ਮਾਰਿਆ।
ਹਾਂ। ਠੀਕ ਹੈ।
ਜਿਵੇਂ ਮੰਨ ਲਓ ਹਾਂ, ਪਿਛਲੇ ਸੂਏ ਵੀ ਨੇ ਜਾ ਕੇ ਬਹੁਤ ਬਹੁਤ ਚੰਗਾ ਦੁੱਧ ਦਿੱਤਾ ਇਹਨੇ।
ਠੀਕ ਆ, 20 ਕਿਲੋ ਤੋਂ ਉੱਪਰ ਦੁੱਧ ਦਿੱਤਾ ਇਹਨੇ ਪੀਕ ਤੇ। ਠੀਕ ਹੈ, ਉਹ ਆਪਣੇ ਚੈਨਲ ਤੇ ਲਾਈਵ ਚੋਈ 17 ਦੀ ਹੋਈ ਆ ਨਾ?
ਉਹ ਦੂਜਾ ਸੂਆ ਸੀ ਨਾ, ਉਹ ਛੋਟੀ ਸੀ, ਮਤਲਬ ਤੀਜੇ ਸੂਏ ਨੇ ਹੋਰ ਵੀ ਦਿੱਤਾ ਆ।
ਦੂਜੇ ਸੂਏ ਆ ਨਾ?
ਤੇ ਬਾਕੀ ਚਲੋ ਘਰੇਲੂ ਕੰਮਾਂ ਕਰਕੇ ਚਵਾਈ ਨਹੀਂ ਕਰਵਾਈ ਦੀ।
ਹਾਂ,
ਬਾਕੀ ਸਾਨੂੰ ਲਾਲਚ ਸੀ ਥੋੜਾ ਜਿਹਾ ਵੀ 20 ਕਿਲੋ ਤੋਂ ਉੱਤੇ ਜਾਊਗੀ, ਪਰ 20 ਕਿਲੋ ਉੱਤੇ ਗੱਲ ਗਈ ਨਹੀਂ ਇਹ।
ਸਹੀ ਗੱਲ ਆ। ਹੂੰ।
ਪਰ 20 ਕਿਲੋ ਮੰਨ ਲਓ ਵੀ 200 ਗ੍ਰਾਮ 300 ਗ੍ਰਾਮ 20 ਕਿਲੋ ਘੱਟ ਜਿਆ ਕਰੇ, ਤਾਂ ਸਾਨੂੰ ਐਸੀ 22 23 ਤੇ ਜਾਊਗੀ।
ਠੀਕ ਆ। ਠੀਕ ਆ। ਨਹੀਂ, 20 ਕਿਲੋ ਦੁੱਧ ਵੀ ਬਹੁਤ ਹੁੰਦਾ ਹੈਗਾ।
ਹਾਂ, ਉਦੋਂ 20 ਕਿਲੋ ਤੇ, ਪਰ ਨਹੀਂ ਹੋਰ ਵੀ ਗੱਲ ਆ ਦੁੱਧ ਦੇ ਨਾਲ ਇਹਦੀ ਜਿਹੜੀ ਫੈਟ ਸਟਾਰਟ 8 ਤੋਂ ਸ਼ੁਰੂ ਹੋ ਕੇ ਤੇ 10 11 ਤੱਕ ਫੈਟ ਜਾਂਦੀ ਆ।
ਹੂੰ।
ਵੀ ਜਦੋਂ ਵੀ ਡੇਅਰੀ ਦੇ ਆਪਣੇ ਨਾਲ ਡੇਅਰੀ ਆ, ਜੇ ਵੀ ਕੋਈ ਲਊਗਾ ਉੱਥੋਂ ਇਹਦਾ ਰਿਕਾਰਡ ਦਾ ਕਢਾ ਸਕਦਾ ਡੇਅਰੀ ਦੇ।
ਹਾਂਜੀ। ਠੀਕ ਆ, ਵੀ ਇਹ ਵੀ ਗਾਉਣਾ ਵੀ ਫੈਟ ਵੀ ਬਹੁਤ ਆ ਹਨਾ?
ਹਾਂ, ਇਹ ਕਹਿੰਦਾ ਵੀ ਵੀਡੀਓ 'ਚ ਬੋਲਤਾ, ਆਪਣੇ ਨਾਲ ਡੇਅਰੀ ਆ, ਉਹਨਾਂ ਕੋਲ ਸਾਰਾ ਰਿਕਾਰਡ ਪਿਆ ਆ, ਚੈੱਕ ਕਰ ਸਕਦਾ।
ਹੂੰ। ਠੀਕ ਆ, ਵੀ ਚੈੱਕ ਕਰ ਸਕਦੇ ਹੋ ਉੱਥੋਂ ਵੀ ਹਨਾ?
ਵੀ ਐ ਨਹੀਂ ਆ ਵੀ ਇੱਕ ਦਿਨ ਦਾ ਰਿਕਾਰਡ ਆ, ਸਾਰੇ ਸੂਏ ਦਾ ਰਿਕਾਰਡ ਆ।
ਠੀਕ ਆ। ਠੀਕ ਆ।
ਤੇ ਇੱਕ ਹੋਰ ਵੀ ਗੱਲ ਆ, ਸੂਏ ਦੇ ਵਿੱਚ ਇਹ 4500 ਲੀਟਰ ਦੁੱਧ ਦਊਗੀ ਇਹ।
ਹਾਂਜੀ। ਠੀਕ ਆ।
ਹੁਣ 4500 ਲੀਟਰ ਨੂੰ ਤੁਸੀਂ ਮੰਨ ਲਓ ਵੀ 70 ਰੁਪਏ ਗੁਣਾ ਕਰਕੇ ਕੈਲਕੂਲੇਸ਼ਨ ਕਰ ਲੈਣ ਵੀ ਕਿੰਨੇ ਪੈਸੇ ਬਣਨਗੇ।
ਸਹੀ ਗੱਲ ਆ, ਬਾਕੀ ਫੈਟ ਚੰਗੀ ਆ, ਰੇਟ ਮਹਿੰਗਾ ਲੱਗ ਜੂ ਹਨਾ?
ਫੈਟ ਚੰਗੀ ਹੈ। ਹਾਂਜੀ,
ਤੇ ਬਾਕੀ ਦੁੱਧ ਫਿਰ ਲੰਮਾ ਸਮਾਂ ਹੀ ਦਿੰਦੀ ਆ ਨਾ?
ਦੁੱਧ ਮੰਨ ਲਓ ਵੀ ਇਹ 7-8 ਮਹੀਨੇ ਵੀ 16-17 ਕਿਲੋ ਦੁੱਧ ਜੁੜਦੀ ਨਹੀਂ ਲਗਾਤਾਰ ਰੂਟੀਨ ਚ।
ਠੀਕ ਆ, ਇਹਨਾਂ ਦੇ ਹੀ ਜਾਂਦੀ ਆ। ਠੀਕ ਆ।
ਜੇ ਜ਼ੋਰ ਲਾ ਕੇ ਚੋਣਾ ਹੋਵੇ ਤੇ ਉਹ ਮੰਨ ਲਓ ਆਪਾਂ ਜਿੰਨਾ ਮਰਜ਼ੀ ਚੋ ਲਈਏ।
ਸਹੀ ਗੱਲ ਆ, ਬਹੁਤ ਆ, ਮਤਲਬ ਲੰਮਾ ਸਮਾਂ ਜਿਹੜਾ ਦੁੱਧ ਦਿੰਦੀ ਆ ਨਾ।
ਬਾਕੀ ਮੈਂ ਇਹ ਹੋਰ ਗੱਲ ਕਹਿੰਦਾ ਆ ਵੀ ਜਿਹਨੇ ਬਰੀਡ ਤੇ ਕੰਮ ਕਰਨਾ ਆ, ਬਰੀਡ ਤੇ ਕੰਮ ਕਰਨਾ, ਕੋਈ ਜਾਨਵਰ ਤਿਆਰ ਕਰਨੀ, ਫਾਰਮ ਤਿਆਰ ਕਰਨਾ ਹੈ, ਮੈਂ ਕੋਸ਼ਿਸ਼ ਕਰਨਾ ਵੀ ਉਹ ਵੀ ਖਰੀਦ ਕੇ ਲੈ ਕੇ ਜਾਣ।
ਹੂੰ। ਠੀਕ ਆ, ਇਹ ਜਿਹੀਆਂ ਮੱਝਾਂ ਤੋਂ ਬਰੀਡਿੰਗ ਕਰ ਸਕਦੇ ਆਪਾਂ ਹਨਾ?
ਹਾਂ, ਕਿਉਂਕਿ ਬਾਹਲਾ ਮੱਥਾ ਨਹੀਂ ਮਾਰਨਾ ਪੈਣਾ ਜਾ ਕੇ, ਕਿਉਂਕਿ ਦੋ ਤਿੰਨ ਪੀੜ੍ਹੀਆਂ ਦਾ ਆਪਦਾ ਰਿਕਾਰਡ ਆ,
ਕਿਉਂਕਿ ਐ ਨਾ ਪੀੜ੍ਹੀਆਂ ਦਾ ਰਿਕਾਰਡ ਆ, ਬਣੀ ਬਣਾਈ ਬਰੀਡ ਆ ਹਨਾ?
ਬਣੀ ਬਣੀ ਬਰੀਡ ਆ, ਵੀ ਐ ਨਹੀਂ ਵੀ ਟੱਕਰਾਂ ਮਾਰਨੀਆਂ ਪੈਣਗੀਆਂ।
ਠੀਕ ਆ, ਵੀ ਸੀਮਨ ਬਸ ਇਹਦੇ ਚੰਗਾ ਲੱਗ ਜੇ।
ਚੰਗਾ ਸੀ ਮਤਲਬ
ਜਿਵੇਂ ਹੁਣ ਆਪਾਂ ਤਿਆਰ ਕਰੀਆਂ ਇਹਦੀਆਂ ਝੋਟੀਆਂ ਹਨਾ, ਉਹ ਕਿਹੜੀ ਕਿਹੜੀ ਹੈ ਇਹਦੀ?
ਮੇਰੇ ਵੀ ਜਿਹੜੀ ਝੋਟੀ ਆ, ਇਹਦੀ ਝੋਟੀ ਆ ਉਹ ਆਪਣੀ ਇਸ਼ਕੰਦਰ ਵਾਲੀ ਆ ਗਈ ਆ ਜੀ।
ਆ ਜਿਹੜੀ ਵਿਚਾਲੇ ਖੜੀ ਹੈ?
ਹਾਂ, ਮੇਰੇ ਵੀ ਪਹਿਲੇ ਸੂਏ ਇਹ ਹਜੇ ਦੋ ਦੰਦ ਹੋਈ ਆ, ਗਾਲਾਂ ਕਰੀ ਜਾਂਦੇ, ਦੋ ਦੰਦ ਹਜੇ ਆ, ਇਹ ਇਸੇ ਦੀ ਆ।
ਇਹ ਦੋ ਦੰਦ ਆ ਹਜੇ। ਇਸੇ ਤੇ ਕੋਈ ਹੈ ਨਾ ਇਹ? ਠੀਕ ਆ, ਇਹਦਾ ਕਿੰਨਾ ਟਾਈਮ ਰਹਿੰਦਾ?
ਮੰਨ ਲਓ ਵੀ ਇਹ 2.75 ਸਾਲ ਦੇ ਵਿੱਚ ਹੋ ਚੁੱਕੀ ਆ, ਤੇ ਆਮ 2.5 ਸਾਲ ਦੇ ਵਿੱਚ ਇਹਨੇ ਆਪਣਾ ਪੌਣੇ ਤਿੰਨ ਤੱਕ ਸੂਪਣਾ ਨੇ।
ਠੀਕ ਆ। ਠੀਕ ਹੈ, ਛੋਟੀ ਉਮਰ 'ਚ ਹੀ ਸੂਪੂਗੀ।
ਹਜੇ ਢਾਈ ਟੱਪ ਗਈ ਹੈ।
ਠੀਕ ਹੈ।
2.75 ਸਾਲ ਦੀ ਸੂਪਣਾ ਤੇ ਉਮੀਦ ਆ ਵੀ 16 17 ਕਿਲੋ ਦੁੱਧ ਇਹ ਮਾਰੀ ਮਾਂ ਨੂੰ ਪਹਿਲੇ ਸੂਏ ਦਊਗੀ, ਮਾਂ ਨੇ ਦੂਜੇ ਸੂਏ ਦਿੱਤਾ, ਇਹ ਪਹਿਲੇ ਸੂਏ ਦਊਗੀ।
ਦੇਣਾ ਚਾਹੀਦਾ ਕਿਉਂਕਿ ਮਾਂ ਚੰਗੀ ਗਾਂ,
ਪਰ ਆਪਾਂ ਇਹ ਵੇਚਣ ਵਾਸਤੇ ਨਹੀਂ, ਵੈਸੇ ਵਿਖਾਇਆ ਵੀ ਇਹਦਾ ਵੀ ਆਂਡੇ ਸੂਈਆਂ।
ਫਾਦਰ ਚੰਗਾ ਹਨਾ। ਸਹੀ ਗੱਲ ਆ।
ਕਈ ਵਾਰ ਆਪਾਂ ਕਮੈਂਟ ਚੱਕ ਜਾਂਦੇ ਹਾਂ, ਸਾਨੂੰ ਇਹ ਦੇ ਦਿਓ, ਉਹ ਵੀ ਸੋਚਣ ਵੀ ਨਾ।
ਇਹ ਤਾਂ ਆਪਾਂ ਵੈਸੇ ਦਿਖਾਈ ਆ ਹਨਾ।
ਹਾਂ, ਦਿਖਾਈਏ।
ਠੀਕ ਆ। ਇਹਦੇ ਸੀਮਨ ਕਿਹੜਾ ਲੱਗਿਆ ਵਾ?
ਇਹਦੇ ਸੀਮਨ ਵੀ ਕੋਈ ਨੂਰ ਦਾ ਹੀ ਆ।
ਕੋਹੇ ਨੂਰ ਦਾ ਹੀ ਆ।
ਹਾਂ, ਤੇ ਇਹਨੇ ਵੀ ਕੋਈ ਨੂਰ ਦੀ ਕੱਟੀ ਦੇਣੀ ਆ, ਕੱਟੀ ਦੇਣੀ ਆ।
ਅੱਛਾ, ਕੱਟੀ ਇਹਨੇ ਦੇਣੀ ਆ। ਤੇ ਆਹ ਨਾਗ ਵਾਲੀ ਕੱਟੀ ਆ,
ਇਹ ਦੂਜੀ ਆਪਣੇ ਆ ਪਿਛਲੇ ਸੂਏ ਦੀ ਆ ਕੱਟੀ ਆ ਗਈ।
ਇਹ ਇਸੇ ਦੀ ਕੋਈ ਹੈ ਵੀ?
ਇਹ ਹਾਂ, ਇਹ ਵੀ ਇਸੇ ਦੀ ਆ।
ਅੱਛਾ, ਇਹ ਵੀ ਇਸੇ ਮੱਝ ਦੀ ਕੋਈ ਹੈਗੀ।
ਹਾਂ, ਇਹ ਨਾਗ ਦੀ ਕੱਟੀ ਆ ਗਈ ਆ, ਨਾਗ ਦੀ ਆ ਗਈ।
ਅੱਛਾ, ਇਹ ਨਾਗ ਦੀ LDF ਦੀ।
ਇਹ ਬਿਨਾਂ ਸੇਵਾ ਤੋਂ ਤਿਆਰ ਕੀਤੀ ਆ, ਇਹ ਸੇਵਾ ਨਾਲ ਤਿਆਰ ਕੀਤੀ ਆ।
ਠੀਕ ਆ। ਅੱਛਾ, ਇਹ ਸੇਵਾ ਨਾਲ ਤਿਆਰ ਕਰੀ ਆ।
ਹੁਣ ਇਹ ਤਕਰੀਬਨ 150 ਟੱਪ ਵੀ 150 ਦੇ ਪੇਟੇ ਆ। ਉਹ ਮੱਝ ਨਾਲ ਅੱਗੇ ਆਪਾਂ ਥੋੜ੍ਹੀ ਜਿਹੀ ਲੇਟ ਬਣੀ ਸੀ, ਕਿਉਂਕਿ ਇਹਨੇ ਆਪਾਂ ਰੱਖੀ ਆ ਤਾਂ ਫਾਇਦਾ ਕੋਈ ਨਹੀਂਗਾ।
ਥੋੜੀ ਲੇਟ ਬਣੀ ਆ।
ਉਹ ਲੇਟ 5-6 ਮਹੀਨੇ ਲੇਟ ਬਣੀ ਸੀ ਤੇ ਨਹੀਂ ਤੇ ਹੁਣ ਇਹ ਮਤਲਬ ਸਾਲ ਦੇ ਵਿੱਚ ਲਗਭਗ ਸੂਪਣਾ।
ਠੀਕ ਆ। ਗਰੋਥ ਬਹੁਤ ਹੈ ਇਹਦੀ ਫੇਰ ਵੀ।
ਹਾਂਜੀ,
ਠੀਕ ਹੈ। ਤੇ ਇਹਦੇ ਕੀ ਚਾਂਸ ਆ ਮੱਝ ਦੇ, ਫਿਰ ਇਹ ਵੀ ਕੱਟ ਕੇ ਦੇਊਗੀ?
ਆਹ 4 ਤੋਂ 300 ਪਹਿਲਾਂ ਕੱਟ ਗਏ ਆ, ਇਹ ਤਿੰਨ ਕੱਟ ਗਏ ਆ।
ਅੱਛਾ, ਕੱਟੀਆਂ ਹੀ ਦਿੱਤੀਆਂ ਪਹਿਲਾਂ ਸੁਣ ਨਾ।
ਇਹ ਵੀ ਹੁਣ ਵੀ ਕੱਟੀ ਦਊਗੀ, ਕੱਟੀ ਪਤਾ ਹੈ।
ਠੀਕ ਆ, ਵੀ ਜ਼ਿਆਦਾ ਕੱਟੀਆਂ ਹੀ ਦਿੰਦੀ ਆ ਹਨਾ।
ਹਾਂਜੀ,
ਠੀਕ ਆ।
ਤੇ ਬਾਕੀ ਇੱਕ ਰੇਟ ਆਪਾਂ ਦੋ ਤਰ੍ਹਾਂ ਦਾ ਰੇਟ ਕਰ ਸਕਦੇ ਵੀਡੀਓ ਵਿੱਚ।
ਹਾਂਜੀ।
ਆਏ ਪਹਿਲੇ ਹੀ ਵੀਡੀਓ ਹੋਊਗੀ ਤੇ ਦੋ ਰੇਟ ਹੋਣਗੇ, ਦੋ ਰੇਟ ਇਹ ਹੋਣਗੇ ਵੀ ਕਈ ਬੰਦਾ ਕਹਿੰਦਾ ਵੀ 20 ਕਿਲੋ ਦੁੱਧ ਸੀ, 18 ਕਿਲੋ ਦੁੱਧ ਸੀ, ਤੇ ਤੁਸੀਂ ਆਪਣਾ ਵੀ ਇਹਦੇ ਵਿੱਚ ਦੋ ਰੇਟ ਹੋਣਗੇ ਵੀਡੀਓ 'ਚ।
ਠੀਕ ਆ। ਅੱਛਾ ਜੀ।
ਦੋ ਰੇਟ ਕੀ ਹੋਣਗੇ ਵੀ ਇੱਕ ਰੇਟ ਤੇ ਹੋਊਗਾ ਵੀ ਕੀ ਆਪਾਂ ਨਾ ਮੈਂ ਆਹ ਝੋਟੀ ਵੇਚੀ ਸੀ, ਉਹਦੇ ਵਿੱਚ ਕਈ ਬੰਦੇ ਨੇ ਕਮੈਂਟ ਕੀਤੇ ਸੀ ਜੇ ਦੁੱਧ ਇੰਨਾ ਚੰਗਾ ਤੇ ਤੁਸੀਂ ਚਵਾ ਕੇ ਵੇਚੋ, ਤੇ ਆਪਾਂ ਚਵਾ ਕੇ ਵੀ ਦੇ ਦਾਂਗੇ, ਪਰ ਉਹਦੇ 'ਚ ਰੇਟ
ਹਾਂ, ਕਈ ਵਾਰੀ ਅਗਲੇ ਨੂੰ ਐਂ ਡਾਊਟ ਹੋ ਜਾਂਦਾ ਵੀ ਖਣੀ ਕੋਈ ਪ੍ਰੋਬਲਮ ਨਾ ਹੋਵੇ ਹਨਾ, ਵੀ ਤਾਂ ਵੇਚਦੇ ਆ।
ਹਾਂ ਕੋਈ ਨੁਕਸ ਨਾ ਹੋਵੇ, ਚੱਕਰ ਹੋਵੇ, ਪਰ ਉਹਦੇ ਵਿੱਚ ਇਹ ਹੋਊਗਾ, ਉਹ 'ਚ ਬਿਆਨਾ ਪਹਿਲਾਂ ਲਿਆ ਜਾਊਗਾ, ਉਹਦੇ ਵਿੱਚ ਲੱਖ ਰੁਪਈਆ ਪਹਿਲਾਂ ਬਿਆਨਾ ਲਿਆ ਜਾਊਗਾ ਤੇ ਮੁੜ ਕੇ ਉਹ ਜੇ ਨਾ ਦੁੱਧ ਦਊਗੀ ਤੇ ਲੱਖ 2 ਲੱਖ ਦੇਵਾਂਗੇ, ਡਬਲ ਬਿਆਨਾ ਦੇਵਾਂਗੇ।
ਸਹੀ ਗੱਲ ਆ। ਹਾਂ, ਠੀਕ ਆ, ਵੀ ਆਪਾਂ ਚਵਾ ਕੇ ਵੀ ਦੇ ਦਾਂਗੇ, ਕਹਿਣ ਦਾ ਮਤਲਬ।
ਹਾਂ, ਤੇ ਰੇਟ ਇਹਦਾ ਵੀ ਜੇ ਉਹਨੇ ਰੇਟ ਕਰਕੇ ਸਿੱਧੀ ਲੱਗ ਜਾਣੀ ਆ ਤੇ 2,70,000 ਰੁਪਈਆ ਹੈ,
2,70,000 ਇਹਦਾ ਰੇਟ ਆ।
2,70,000 ਰੁਪਏ ਰੇਟ ਆ।
ਠੀਕ ਆ।
ਤੇ 20 ਲੀਟਰ ਉੱਪਰ ਕੱਢਦੀ ਆ ਤੇ ਇਹ ਮਤਲਬ 4 ਲੱਖ ਟੱਪੂਗੀ, ਟੱਪੂਗੀ ਵੀ ਤਾਂ ਦੋ ਰੇਟ ਕੀਤੇ ਆਪਾਂ।
ਫੇਰ ਤਿੰਨ ਤੋਂ ਟੱਪੂਗੀ। ਠੀਕ ਆ, ਵੀ ਤਸੱਲੀ ਆਪਦਾ ਜਿਵੇਂ ਜਿਹਦਾ ਮਨ ਉਵੇਂ ਕਰ ਲੇ।
ਹਾਂ, 30,000 ਦਾ ਆਪਾਂ ਤਾਂ ਰੇਟ ਛੱਡਿਆ ਆ ਵੀ ਸੂਣ ਮੌਕੇ ਪਸ਼ੂ ਦੀ ਸੇਵਾ ਦਾ ਖਰਚਾ ਵੀ ਪਸ਼ੂ ਖਾ ਜਾਂਦਾ ਸੂਣ ਤੋਂ ਬਾਅਦ।
ਆਹੋ, ਸੇਵਾ ਤਾਂ ਫਿਰ ਕਰਨੀ ਪੈਂਦੀ ਆ ਹਨਾ, ਘੱਟੋ ਘੱਟ 15-20 ਦਿਨ ਤਾਂ ਲੱਗ ਹੀ ਜਾਣਗੇ।
ਹਾਂ, ਲੱਗ ਜਾਂਦੀ ਵੀ ਸੇਵਾ ਵੀ ਪਸ਼ੂ ਖਾਂਦਾ ਹੈ,
ਸਹੀ ਗੱਲ ਆ। ਆਹੋ, ਉਹ ਜਿਹਦਾ ਜਿਵੇਂ ਵੀ ਮਨ ਕਰਦਾ ਹਨਾ।
ਜਿਵੇਂ ਮਨ ਕਰਦਾ ਉਹ ਵੀ ਮੰਨ ਲਓ ਬਿਆਨਾ ਕਰਕੇ ਤੇ ਦੋ ਚਵਾ ਕੇ ਦੇ ਦਾਂਗੇ, ਜਿਸ ਵੇਲੇ ਸਿੱਧੀ ਤੇ ਜਾਣੀ ਆ ਤੇ ਉਹ ਲੈ ਜਾਊਗਾ, ਉਹ ਲੈ ਜਾਊ।
ਸਹੀ ਗੱਲ ਆ। ਉਹ ਉਵੇਂ ਲੈ ਜੇ ਜਿਵੇਂ ਜਿਵੇਂ ਜਿਹਨੂੰ ਲੋਟ ਲੱਗਦਾ ਹਨਾ।
ਇੱਕ ਤਾਂ ਦੋ ਰੇਟ ਕੀਤੇ ਆਪਾਂ ਵੀ।
ਠੀਕ ਆ। ਤੇ ਬਾਕੀ ਆਏ ਆ ਨਾ, ਬਾਕੀ ਹੁਣ ਜੇ ਚੰਗੀ ਆ ਤਾਂ ਆਪਾਂ ਤਾਂ ਹੀ ਤਸੱਲੀ ਦਿੰਨੇ ਆ, ਨਹੀਂ ਹੋਈ ਵੀ ਹੈਗੀ ਹਨਾ।
ਬਾਕੀ ਆਉਣ ਵਾਲਾ ਸਮਾਂ ਕਿਸੇ ਨੇ ਵੇਖਿਆ ਨਹੀਂਗਾ। ਆਹੀ ਕੰਮ ਆਣ ਦੀ ਅੱਜ ਜੇਕਰ ਕੋਈ ਟਿਕਟ ਕੋਲ ਲੱਗਾ ਜੀ।
ਸਹੀ ਗੱਲ ਆ।
ਤੇ ਇੱਕ ਹੋਰ ਚੀਜ਼ ਵੀ ਆ ਵੀ ਜਿਵੇਂ ਆਪਾਂ ਵੀ ਪਸ਼ੂ ਸੂਣ ਵਾਲਾ ਆ ਤੇ ਆਪਾਂ ਪ੍ਰੋਡਕਟ ਚਾਰਦੇ ਆ, ਪੁੜੀਆਂ ਚਾਰਤੀਆਂ, ਜਾਂ ਹੁਣ ਮੈਂ ਖੁਦ ਡਾਕਟਰ ਆ ਵੀ ਕੋਈ ਆਪਾਂ ਕੈਮੀਕਲ ਚਾਰਤੇ ਆ, ਨੈਚੁਰਲ ਹੀ ਕੁਛ ਨਹੀਂ ਚਾਰਿਆ, ਕੁਛ ਨਹੀਂ ਚਾਰਿਆ ਜੀ।
ਬਾਕੀ ਮੈਂ ਹਾਂਜੀ। ਹਾਂ, ਸਹੀ ਗੱਲ ਆ। ਨੈਚੁਰਲ ਖੁਰਾਕ ਹੀ ਹੈ ਇਕੱਲੀ।
ਠੀਕ ਆ, ਖੁਰਾਕ ਤੇ ਤਿਆਰ ਹੋਈ ਵੀ ਹੈਗੀ।
ਹਾਂਜੀ,
ਠੀਕ ਆ, ਤੇ ਬਾਕੀ ਊਂ ਵੀ ਠੰਡੀ ਬਹੁਤ ਆ ਹਨਾ।
ਕਿਉਂਕਿ ਆਪਾਂ ਨੂੰ ਨਾ ਐਵੇਂ ਨਹੀਂਗਾ ਵੀ ਮੈਨੂੰ ਇਹ ਆ ਵੀ ਕੋਈ ਲੈ ਕੇ ਜਾਵੇ ਤਾਂ ਲੰਮਾ ਟਾਈਮ ਹੋਵੇ ਤੇ ਦੁਬਾਰੇ ਮੇਰੇ ਘਰੋਂ ਕੋਈ ਜਾਨਵਰ ਹੋਰ ਵੀ ਸੇਲ ਕਰਦਾ ਮੈਂ ਸਾਲ ਬਾਅਦ ਮੈਂ ਕਦੋਂ ਪਸ਼ੂ ਵੇਚਦਾ, ਉਹ ਦੁਬਾਰੇ ਫਿਰ ਲੈਣਾ ਆਵੇ।
ਹੂੰ ਤਕਰੀਬਨ ਊਂ ਸਭ ਨੂੰ ਪਤਾ ਹੀ ਆ ਵੀ ਪਸ਼ੂ ਚੰਗੇ ਆ ਸਾਰੇ ਹਨਾ, ਸੇਲ ਵੀ ਮਤਲਬ ਕਿ ਚੰਗੀ ਕੀਮਤ ਤੇ ਹੋਏ ਹੈਗੇ। ਬਾਕੀ ਦੋਸਤੋ ਠੰਡੀ ਸੀਲ ਬਹੁਤ ਆ ਗਈ, ਤੁਸੀਂ ਦੇਖ ਸਕਦੇ ਹੋ ਜਿਵੇਂ ਅਸੀਂ ਓਪਰੇ ਆ ਹਨਾ, ਇਹਨੂੰ ਕੋਈ ਚੱਕਰ ਹੀ ਨਹੀਂ ਹੈਗਾ ਉੱਦਾਂ ਦਾ। ਤੇ ਨਹੀਂ ਪਸ਼ੂ ਡਰਦੇ ਹੈਗੇ, ਤੇ ਇਹ ਵੀ ਬਰੀਡ ਦੀ ਨਿਸ਼ਾਨੀ ਹੈਗੀ, ਮੌਜ ਨਾਲ ਖੜੀ ਇਹ ਜੁਗਾਲੀ ਕਰੀ ਜਾਂਦੀ ਹੈਗੀ। ਤੇ ਬਾਕੀ ਆਪਾਂ ਹੁਣ ਤੁਹਾਨੂੰ ਤੋਰ ਕੇ ਦਿਖਾਉਂਦੇ ਆ, ਡਿਟੇਲ ਆਪਾਂ ਸਾਰੀ ਤਕਰੀਬਨ ਲੈਤੀ ਆ। ਕਈ ਵਾਰੀ ਕੋਈ ਗੱਲਬਾਤ ਰਹਿ ਵੀ ਜਾਂਦੀ ਆ ਤਾਂ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਤੁਸੀਂ ਗੱਲਬਾਤ ਕਰ ਸਕਦੇ ਹੋਗੇ ਤੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਖੋਲ ਲਓ। ਬਾਕੀ ਸਮੀ ਬੜੀ ਬਹੁਤ ਚੰਗੀ ਹੈਗੀ। ਬਾਕੀ ਤੁਸੀਂ ਤੁਰਦੀ ਤੋਂ ਜੱਜਮੈਂਟ ਕਰ ਸਕਦੇ ਹੋ, ਬੈਕ ਸਾਈਡ ਤੋਂ ਦੇਖ ਸਕਦੇ ਹੋ, ਚੜਾਈ ਚੜੂਈ ਬਹੁਤ ਆ ਗਈ। ਤੇ ਬਾਕੀ ਅਡਰ ਦੀ ਕੁਆਲਿਟੀ ਵੀ ਦੇਖ ਸਕਦੇ ਹੋ, ਬਹੁਤ ਜ਼ਬਰਦਸਤ ਹੈਗੀ। ਬਾਕੀ ਹਜੇ ਤਾਂ ਇਹਨਾਂ ਨੇ ਲੈ ਜਾਣੇ ਆ। ਤੇ ਥਾਣ ਥੁਣ ਬਹੁਤ ਚੰਗੇ ਹੈਗੇ, ਮੁੱਠੀ ਦੀ ਚਵਾਈ ਵਾਲੇ ਥਾਣ ਆਗੇ। ਤੇ ਸਮੀ ਵੀ ਬਹੁਤ ਆ ਗਈ, ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਚੜਾਈ ਆ ਪਿੱਛੇ ਤੋਂ ਪਿੱਠ ਪੁੜੇ ਦੀ। ਤੇ ਬਾਕੀ ਸਮੀ ਵੀ ਬਹੁਤ ਜ਼ਿਆਦਾ ਆ ਗਈ, ਬਹੁਤ ਭਾਰੀ ਤਿਆਰ ਹੋਈ ਹੈਗੀ, ਕੋਈ ਵੀ ਕਮੀ ਨਹੀਂ ਹੈਗੀ ਗੀ। ਬਾਕੀ ਸਿੰਗ ਕੁੰਡੇ ਹੈਗੇ, ਤੋਰ ਕੇ ਤੁਹਾਨੂੰ ਆਪਾਂ ਚੰਗੀ ਤਰ੍ਹਾਂ ਦਿਖਾ ਦਿੰਦੇ ਹਾਂ, ਤਸੱਲੀ ਕਰਾ ਦਿੰਦੇ ਹਾਂ। ਦੇਖ ਸਕਦੇ ਹੋ ਬਾਡੀ ਬਣਤਰ, ਬਾਕੀ ਥਣ ਦੇਖ ਸਕਦੇ ਹੋ ਬੈਕ ਸਾਈਡ ਤੋਂ। ਤੇ ਬਾਕੀ ਚਮਕ ਚੁਮਕ ਬਹੁਤ ਆ ਗਈ, ਝੋਟਿਆਂ ਵਰਗੀ ਪਈ ਆ, ਜਿਵੇਂ ਝੋਟੇ ਹੁੰਦੇ ਆ ਨਾ ਉਸ ਤਰ੍ਹਾਂ ਪਈ ਹੈਗੀ। ਤੇ ਬਾਕੀ ਆ ਕੇ ਤਸੱਲੀ ਕਰਿਓ, ਹਰ ਪੱਖ ਤੋਂ ਸਾਫ਼ ਸੁਥਰੀ ਆ ਤੇ ਤੁਹਾਡਾ ਆ ਕੇ ਮਨ ਖੁਸ਼ ਹੋਊਗਾ। ਬਾਕੀ ਬਣੀ ਬਣਾਈ ਬਰੀਡ ਆ, ਡਿਟੇਲ ਤੁਹਾਨੂੰ ਆਪਾਂ ਸਾਰੀ ਲਈ ਦਿੱਤੀ ਆ ਨਾ, ਮੋੜ ਦਾ ਸਾਰੇ ਪੱਖਾਂ ਤੋਂ ਹੀ ਚੰਗੀ ਹੈਗੀ।
ਆਪਾਂ ਇੱਥੇ ਖੜ੍ਹ ਕੇ ਗੱਲ ਕਰੀਏ ਥੋੜ੍ਹੀ, ਇਹ ਜਿਵੇਂ ਚਵਾਈ ਕਰਨੀ ਆ ਤੇ ਦੋ ਜਣੇ ਉਦੋਂ ਤੇ ਬਹਿ ਚੋ ਸਕਦੇ ਆ।
ਹੂੰ ਹੂੰ ਅੱਛਾ, ਦੋ ਜਾਣੇ ਬਹਿ ਕੇ ਵੀ ਚੋ ਲੈਂਦੇ ਆ ਨਾ।
ਹਾਂ, ਆਪਣੇ ਉਹ ਵੀਡੀਓ ਬਣਾਈ ਆ, ਪੰਜ ਚਵਾਈ ਕੀਤੀ ਦੂਜੇ ਸੂਏ, ਤੇ ਉਹ 'ਚ ਵੀ ਵੇਖ ਸਕਦੇ, ਦੋ ਜਣੇ ਚਵਾਈ ਕਰ ਰਹੇ ਆ।
ਜਿਹੜੀ ਲਾਈਵ ਮਿਲਕਿੰਗ ਹੋਈ ਉਹ ਚ ਦੋਨੇ ਪਾਸੇ ਬਹਿ ਕੇ ਚੋਈ ਸੀ ਮੈਨੂੰ ਲੱਗਦਾ।
ਚੋਈ ਸੀ ਇੱਕ ਜਿਵੇਂ ਆਪਾਂ ਵੀ ਵਿਹੜੇ 'ਚ ਬੰਨ੍ਹ ਕੇ ਛੱਡ ਕੇ ਰੱਸਾ ਲਾ ਕੇ ਉੱਥੇ ਚੋ ਸਕਦੇ ਆ, ਕਿੱਲੇ 'ਚ ਬੰਨ੍ਹ ਕੇ ਚੋ ਸਕਦੇ ਆ।
ਉਵੇਂ ਵੀ ਚੋ ਸਕਦੇ ਆ। ਠੀਕ ਆ।
ਤੇ ਜਿੱਥੇ ਇਹਨੇ ਪੈਰ ਧਰ ਲਿਆ ਚੋਣ ਮੌਕੇ ਤੇ ਤੁਸੀਂ ਮੰਨ ਲਓ ਆਪਦਾ ਜਿਵੇਂ ਮਰਜ਼ੀ ਚੋਈ ਜਾਓ, ਪਰ ਇਹਨੇ ਲੱਤ ਨਹੀਂ ਹਿਲਾਉਣੀ, ਜਿਵੇਂ ਮਰਜ਼ੀ ਚੋਈ ਜਾਓ ਆਪਦੀ।
ਹੂੰ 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 ਲੱਤ ਨਹੀਂ ਹਿਲਾਉਂਦੀ ਹੈ ਨਾ। ਠੀਕ ਆ।
ਜਿਵੇਂ ਤੁਸੀਂ ਉੱਪਰ ਹੋ, ਤੁਹਾਡੇ ਕੋਲ ਆਹ ਤੁਸੀਂ ਉੱਪਰ ਹੋ, ਜਦੋਂ ਤੁਹਾਡੇ ਕੋਲ ਆ ਗਈ ਤੁਸੀਂ ਮਰਜ਼ੀ ਹੱਥ ਲਾਈਓ
ਬਾਕੀ ਉਹ ਤਾਂ ਹੁਣ ਦਿਸੀ ਜਾਂਦਾ। ਸਹੀ ਗੱਲ ਆ, ਸਹੀ ਗੱਲ ਆ, ਇਹਨੂੰ ਕੋਈ ਚੱਕਰ ਹੀ ਨਹੀਂ ਹੈ ਨਾ।
ਨਾ, ਠੰਡੀ ਸੀ।
ਉਹ ਤਾਂ ਐਂ ਦਿਸੀ ਜਾਂਦਾ ਨਾ, ਵੀਡੀਓ ਬਣਾਉਣ ਤੇ ਪਤਾ ਲੱਗੀ ਜਾਂਦਾ।
ਗਰਮ ਪਸ਼ੂ ਨਹੀਂ ਗਾ ਵੀ ਕਈ ਪਸ਼ੂ ਗਰਮ ਹੁੰਦੇ ਆ, ਠੰਡੇ ਸੁਭਾਅ ਦਾ ਹੈ।
ਹਾਂ, ਵੀ ਠੰਡੀ ਸੀਲ ਹੈਗੀ ਵੀ ਇਹਨੂੰ ਓਪਰੇ ਦਾ ਤਾਂ ਇਹਨੂੰ ਕੋਈ ਹੈ ਹੀ ਨਹੀਂ ਵੀ ਕੋਈ ਫਿਰਦਾ।
ਜਿਵੇਂ ਘਰੇ ਕੀ ਪਰਿਵਾਰ ਦੇ ਬੁੜੀਆਂ ਹੁੰਦੀਆਂ ਆ ਵੀ ਬੰਦਾ ਨਹੀਂ ਧਾਰ ਕੱਢਦਾ ਹੈਗਾ, ਉਹ ਉੱਥੇ ਵੀ ਵਧੀਆ, ਉਹ ਤਾਂ ਹਾਂ ਕੋਈ ਚੱਕਰ ਨਹੀਂ।
ਹਾਂ, ਠੀਕ ਆ। ਕੋਈ ਚੋਲੇ ਚਾਹੇ ਕੋਈ ਜਵਾਕ ਚੋਲੇ ਹੈ ਨਾ।
ਖਾਣਾ ਥੋੜਾ ਜਿਵੇਂ ਕਹਿੰਦੇ ਗੁੱਲਿਆਂ ਦੇ ਖਾਣੇ ਆ।
ਸਹੀ ਗੱਲ ਆ। ਬਾਕੀ ਠੰਡੀ ਸੀਲ ਆ ਗਈ, ਉਹ ਤਾਂ ਤੁਹਾਨੂੰ ਦਿਸੀ ਜਾਂਦਾ ਵੀਡੀਓ ਦੇ ਵਿੱਚ। ਬਾਕੀ ਥਣ ਦੁਬਾਰੇ ਦੇਖ ਸਕਦੇ ਹੋ, ਬਹੁਤ ਜ਼ਿਆਦਾ ਚੰਗੇ ਹੈਗੇ, ਸਪੇਸ ਵੀ ਬਹੁਤ ਆ, ਕਈ ਥੋੜ੍ਹੀ ਜਿਹੀ ਧੁੱਪ ਦਾ ਚੱਕਰ ਪੈ ਸਕਦਾ। ਤੇ ਬਾਕੀ ਦੇਖ ਸਕਦੇ ਹੋ ਤੁਸੀਂ, ਠੰਡੀ ਸੀਲ ਆ ਗਈ ਪੂਰੀ।
ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।
ਆ ਗਈ।